ਅੱਜ ਜਿਹੜੀ ਤੇ ਸ਼ਹਿਮੰਤਾ ਦੇ ਵਿੱਚ ਚੋਰੀ ਹੋਈ ਆ ਇਸੇ ਗੱਲ ਗੰਟਰੀ ਇਹ ਸਰ ਅ ਪਹਿਲਾਂ ਤਾਂ ਸਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਤੇ ਆਮ ਜਨਤਾ ਨੂੰ ਵੀ ਇਹ ਪਹਿਲੀ ਚੋਰੀ ਹੈ ਨਹੀਂ ਇੱਥੇ ਜੀ ਪਹਿਲਾਂ ਵੀ ਦੋ ਤਿੰਨ ਵਾਰ ਚਾਰ ਵਾਰ ਚੋਰੀ ਹੋ ਰਹੀ ਹੈ ਜੀ ਚੋਰ ਕਦੇ ਕਿ ਨਹੀਂ ਹਾਲ ਤੱਕ ਆਇਆ ਡਬਲ ਡਬਲ ਜੰਦੇ ਵੀ ਲਾ ਕੇ ਦੇਖ ਲਾਇਆ ਹੁਣ ਜਿਹੜੇ ਜੰਦੇ ਲਾਏ ਹੋਏ ਸੀਗੇ ਬੜੇ ਤਕੜੇ ਜੰਦੇ ਲਾਏ ਸੀਗੇ ਪਰ ਕਹਿੰਦੇ ਨੇ ਜਦੋਂ ਸਿਆਣੇ ਕਾਬ ਦੇ ਵਿੱਚ ਚੋਰਾਂ ਨੇ ਨਾ ਜੰਦੇ ਨਾ ਪਹਿਰੇ ਚੋਰਾਂ ਲਈ ਕੋਈ ਕੁਝ ਨਹੀਂ ਹੁੰਦਾ ਜੀ ਅਰ ਭਗਵਾਨ ਤੋਂ ਵੀ ਲੋਕ ਨਹੀਂ ਡਰਦੇ ਕਾਫੀ ਨੁਕਸਾਨ ਕਰਕੇ ਚੱਲ ਗਿਆ ਜੀ ਇਸ ਵਾਰ ਵੀ ਚੋਰ ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਇਹ ਜਿਹੜਾ ਚੋਰ ਐ ਇਹ ਬੜਾ ਛਾਤਰ ਚੋਰ ਐ ਜੀ ਇਹ ਇਹ ਸਾਨੂੰ ਲੱਗਦਾ ਵੀ ਜਿਹੜਾ ਦੋ ਤਿੰਨ ਵਾਰ ਆਇਆ ਇਹ ਇੱਕ ਹੀ ਚੋਰ ਐ ਜਿਹੜਾ ਬਾਰ ਬਾਰ ਆ ਰਿਹਾ ਹੈ ਜਿਸ ਤਰ੍ਹਾਂ ਜਿੱਦਾਂ ਨੇ ਧੜਕ ਤਰੀਕੇ ਨਾਲ ਚੋਰੀ ਕੀਤੀ ਐ ਕੋਈ ਉਹਨੇ ਡਰ ਨਹੀਂ ਦੇ ਮਨ 'ਚ ਕੋਈ ਕੁਛ ਨਹੀਂ ਅਸੀਂ ਚਾਹੁੰਦੇ ਵੇ ਜਲਦ ਤੋਂ ਜਲ ਪ੍ਰਸ਼ਾਸਨ ਨੇ ਇਹਨੂੰ ਗ੍ਰਿਫਤਾਰ ਕਰੇ ਔਰ ਇਹਨੂੰ ਸਖਤ ਤੋਂ ਸਖਤ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ ਔਰ ਇਹਦੇ ਟੋਟਲ ਇਹਨੂੰ ਜੇਲ੍ਹ ਦੇ ਅੰਦਰ ਬੰਦ ਕਰਨਾ ਚਾਹੀਦਾ ਆ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਇਹਨੂੰ ਸਜ਼ਾ ਨਾਣੀ ਚਾਹੀਦੀ ਪ੍ਰਸ਼ਾਸਨ ਮੁਖਰੇ ਸਾਡੀ ਇਹ ਬੇਨਤੀ ਹੈ ਜੀ ਬਾਕੀ ਇਹ ਕਮੇਟੀ ਮੈਂਬਰ ਸਾਰੇ ਕੋਈ ਸੀ ਕੋਈ ਹੋਰ ਰਣਨੀਤੀ ਬਣਾਵਾਂਗੇ ਜੀ ਕਿਉਂਕਿ ਮੰਦਿਰ ਦੀ ਸੁਰੱਖਿਆ ਸਾਡੇ ਹਿਸਾਬ ਨਾਲ ਇਸ ਟਾਈਮ ਦੀ ਸੁਰੱਖਿਆ ਇਹ ਬਹੁਤ ਮੰਦਰ ਸਾਡਾ ਸੁਰੱਖਿਤ ਨਹੀਂ ਹੈਗਾ ਜੀ ਜਿਹੜਾ ਬੰਦਾ ਚੋਰੀ ਕਰਦਾ ਕੱਲੋ ਬੇਅਦਵੀ ਵੀ ਕਰ ਸਕਦਾ ਜੀ ਭਗਵਾਨ ਦੀ ਬੇਅਦਵੀ ਵੀ ਕਰ ਸਕਦਾ ਜੀ ਮੰਦਰ ਦੀ ਵੈਸੇ ਤਾਂ ਕੀ ਪਤਾ ਹੁਣ ਜੁੱਤੀਆਂ 바ਗੇਂਦਰ ਬੜਿਆ ਕਿੱਦਾਂ ਉਹਨਾਂ ਹੱਥ ਪਾਇਆ ਗੱਲੇ ਨੂੰ ਪਾਇਆ ਜਾਂ ਮੂਰਤੀਆਂ ਨੂੰ ਹੱਥ ਲਾਇਆ ਇਹ ਤਾਂ ਬੇਅਦਵੀ ਵੀ ਨਾਲੇ ਹੀ ਆ ਜੀ ਪਰ ਫਿਰ ਵੀ ਚਲੋ ਅਸੀਂ ਇਹ ਮੰਦਰ ਕਮੇਟੀ ਸਾਡੀ ਹੁਣ ਇਹ ਗਾਹਾਂ ਕੋਈ ਨਾ ਕੋਈ ਰਣਨੀਤੀ ਬਣਾਉਣਗੇ ਕਿ ਕਿਵੇਂ ਜਾਂ ਇੱਥੇ ਪਹਿਰਾ ਅਸੀਂ ਆਪ ਲਾਈਏ ਜਾਂ ਆਪਸ ਹੋਣ ਦੀ ਪ੍ਰਬੰਧ ਕਰੀਏ ਜਿਵੇਂ ਬਾਕੀ ਡੇਰਿਆਂ ਜਾਂ ਮੰਦਰਾਂ ਕੋਲ ਲੋਕਾ ਸੌਂਦੇ ਹੈਗੇ ਜੀ ਦੋ ਦੋ ਬੰਦੇ ਡਿਊਟੀ ਲਾਵਾਂਗੇ ਯਾ ਕੁਛ ਨਾ ਕੁਛ ਨਗਾਹ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਅਸੀਂ ਸਟੇ ਹੋਵਾਂਗੇ ਜੀ ਪਰ ਜੋ ਹੁਣ ਤੱਕ ਹੋ ਗਿਆ ਇਹ ਬਹੁਤ ਮੰਦਰ ਭਾਗਾ ਜੀ ਬਹੁਤ ਜ਼ਿਆਦਾ ਹੀ ਨੁਕਸਾਨ ਕਰ ਗਿਆ ਹੁੰਦਾ ਇਹ ਮੰਦਰ ਵੈਸੇ ਵੀ ਹਜ਼ਾਰ ਸਾਲ ਲਗਭਗ ਪੁਰਾਣਾ ਮੰਦਰ ਹੈ ਇਹ ਬੜਾ ਪੁਰਾਣਾ ਜੀ ਇਹ ਬੜਾ ਪ੍ਰਾਤਨ ਮੰਦਿਰ ਹੈ ਜੀ ਯਾਰ ਬੜਾ ਹੀ ਮਸ਼ਹੂਰ ਇਹ ਮੰਦਿਰ ਹੈਗਾ ਜੀ ਔਰ ਭੋਲੇनाथ ਦੀ ਇੱਥੇ ਸਾਖਸ਼ਾਤ ਪੂਰਬ ਮਤਲਬ ਕਹ ਦਈਏ ਇੱਥੇ ਮਹਾਰਾਜ ਦਾ ਬਿਰਾਜਮਾਨ ਹੈਗਾ ਜੀ ਭੋਲੇनाथ ਤੁਸੀਂ ਇੱਥੇ ਜੋ ਮੰਗ ਮੰਗੂਗੇ ਭੋਲੇनाथ ਪੂਰੀ ਕਰਦੇ ਆ ਔਰ ਇਹ ਨਹੀਂ ਪਤਾ ਭੋਲੇनाथ ਉਹ ਚੋਰ ਨੂੰ سزا ਹੋ ਸਕਦਾ ਉਹਨੂੰ ਮਿਲਦੀ ਵੀ ਹੋਵੇ ਜੀ سزا ਉਹਦੇ ਅੱਤ ਭਾਗ ਮਾੜੇ ਆ ਜਿਹੜਾ ਮੰਦਿਰਾਂ ਚੋਰੀ ਕਰਦਾ ਜੀ ਜਿਹਨੂੰ ਰੱਬ ਨੇ ਚੋਰ ਬਣਾ ਦਿੱਤਾ ਚੋਰੀ ਕਰਕੇ ਰੋਟੀ ਖਾਂਦਾ ਮਾੜਾ ਹੈ ਤਾਂ ਵੀ ਉਹਦੇ ਭਾਗ ਮਾੜੇ ਹੀ ਆ ਜੀ ਪਹਿਲੇ ਉਹਦੀ ਕਿਸਮਤ ਮਾੜੀ ਹੈ ਜਿਹੜੇ ਚੰਗੀ ਕਿਸਮਤ ਹੋਵੇ ਤਾਂ ਉਹਨੂੰ ਇੱਜ਼ਤ ਦੀ ਰੋਟੀ ਮਿਲਣੀ ਚਾਹੀਦੀ ਹੈ ਜੀ ਉਹਦੀ ਕਿਸਮਤ ਹੀ ਮਾੜੀ ਜਿਹੜਾ ਚੋਰੀਆਂ ਕਰਦਾ ਫਿਰਦਾ ਜੀ ਚਾਹੇ ਕਿਸੇ ਵੀ ਧਾਰਮਿਕ ਸਥਾਨ ਤੇ ਚੋਰੀ ਕਰਦਾ ਸਾਰੇ ਧਾਰਮਿਕ ਸਥਾਨ ਸਤਿਕਾਰਯੋਗ ਹੈ ਜੀ ਚਾਹੇ ਮੰਦਿਰ ਹੈ ਚਾਹੇ ਉਹ ਡੇਰਾ ਹੈ ਚਾਹੇ ਗੁਰਦੁਆਰਾ ਸਾਹਿਬ ਹੈ ਜੀ ਸਾਰੇ ਹੀ ਧਰਮ ਸਥਾਨ ਸਤਿਕਾਰਯੋਗ ਹੈ ਜੀ ਕਿਤੇ ਵੀ ਇਹੋ ਜਿਹਾ ਕੰਮ ਹੁੰਦਾ ਸਾਰੇ ਹੀ ਜਿੰਨੇ ਵੀ ਸ਼ਰਧਾਲੂ ਹੈ ਜੀ ਉਹਨਾਂ ਦੇ ਮਨ ਨੂੰ ਵੀ ਖੇਤ ਪਹੁੰਚਦੀ ਹੈ ਜੀ ਤੇ ਬਾਕੀ ਜਿਹੜਾ ਫਾਈਨੈਂਸ਼ਲੀ ਨੁਕਸਾਨ ਹੁੰਦਾ ਉਹ ਵੱਖਰਾ ਜੀ ਉਹ ਤਾਂ ਹੈ ਹੀ ਹੈ ਜੀ ਉਹ ਤਾਂ ਹੁਣ ਵੀ ਬਹੁਤ ਨੁਕਸਾਨ ਦੇਖਦੇ ਜੀ ਕਿੰਨੇ ਕੁ ਲੈ ਗਿਆ ਪੈਸੇ ਜੀ ਹੁਣ ਕੋਈ ਗੱਲੇ ਦੇ ਵਿੱਚ ਕਿਹੜੇ ਜੀ ਗਿਣੇ ਹੁੰਦੇ ਪੈਸੇ ਕਿ ਕਿੰਨੇ ਪਾਏ ਹੋਏ ਜਾਂ ਕਿੰਨੇ ਹੈਗੇ ਜੀ ਬਹੁਤ ਨੁਕਸਾਨ ਹੈ ਜੀ ਸਾਡਾ ਬੰਦਾ ਆਇਆ ਕੋਲੇ ਬਹੁਤ ਅੰਦਾਜ਼ਾ ਕਰਦਾ ਬਜਾੜ ਜਾਂਦਾ ਹਾਂਜੀ ਪ੍ਰਧਾਨ ਜੀ ਜਿਹੜੀ ਇਹ ਸਾਨੂੰ ਪਤਾ ਲੱਗਿਆ ਕਿ ਗੜੀ ਦੇ ਵੈਕਲੈਂਸੇੰਦਰ ਚੌਕ ਦੀ ਘਰ ਚੋਰੀ ਹੋ ਗਈ ਹੈ ਰਾਤ ਨੂੰ ਇਹ ਕੀ ਕਾਰਨ ਕੀ ਹੈ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਦਾ ਚਲੋ ਚਾਹੇ ਲੱਖ ਦਾ ਜੀ ਚਾਹੇ ਕੱਖ ਦਾ ਨੁਕਸਾਨ ਤਾਂ ਨੁਕਸਾਨ ਹੀ ਆ ਠੀਕ ਹੈ ਮੈਨੂੰ ਵੀ ਸਵੇਰੇ 4 ਵਜੇ ਪੰਡਤ ਜੀ ਦਾ ਫੋਨ ਆਇਆ ਵੀ ਐਦਾਂ ਐਦਾਂ ਕਰਕੇ ਚੋਰੀ ਹੋਈ ਹੈ ਮੈਂ ਉਸੇ ਟਾਈਮ ਆਇਆ ਤੁਹਾਨੂੰ ਕੈਮਰੇ ਵਗੈਰਾ ਚੈੱਕ ਕੀਤੇ ਬਿਲਕੁਲ ਸਪਸ਼ਟ ਦਿਖ ਰਿਹਾ ਵੀ ਚੋਰ ਆਇਆ ਸਭ ਕੁਝ ਕੀਤਾ ਹੈ ਅਸੀਂ ਇਹ ਤੋਂ ਪਹਿਲਾਂ ਵੀ ਇੱਕ ਦੋ ਵਾਰੀ ਚੋਰ ਫੜ ਕੇ ਫਿਰ ਵੀ ਪਤਾ ਹੀ ਹੁਣਾ ਦਿੱਤਾ ਹੈ ਆਪਾਂ ਪੁਲਿਸ ਨੂੰ ਪਰ ਪੁਲਿਸ ਦੀ ਬਹੁਤ ਸਾਡਾ ਜਿਹੜਾ ਕਾਨੂੰਨ ਹੈ ਨਾ ਬਹੁਤ ਢਿੱਲਾ ਹੈ ਜੀ ਕੋਈ ਕਾਰਵਾਈ ਨਹੀਂ ਕਰਦਾ ਕੋਈ ਕੁਝ ਨਹੀਂ ਕਰਦਾ ਜੇ ਇਹਨਾਂ ਦੇ ਉੱਪਰ ਕੋਈ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿਸੇ ਦੀ ਹਿੰਮਤ ਨਹੀਂ ਹੁੰਦੀ ਵੀ ਦੁਬਾਰਾ ਉੱਥੇ ਆ ਜਵੇ ਅੱਜ ਅਸੀਂ ਚੋਰ ਜੇ ਫੜਾ ਵੀ ਦਿੰਨੇ ਆ ਦੋ ਦਿਨ ਬਾਅਦ ਛੱਡ ਦਿੰਦਾ ਜੀ ਪਰ ਉਹ ਐਸ ਕੁਲੇ ਤੁਹਾਨੂੰ ਪੁਲਿਸ ਤੇ ਵਿਸ਼ਵਾਸ ਨਹੀਂ ਆ ਬਿਲਕੁਲ ਸਾਨੂੰ ਕਿਸੇ ਦੇ ਵੀ ਨਹੀਂ ਹੈਗਾ ਜੀ ਪੁਲਿਸ ਤਾਂ ਪੁਰ ਸਰਕਾਰਾਂ ਕੀ ਕਰਦੀਆਂ ਜੀ ਸਰਕਾਰਾਂ ਸਰਕਾਰ ਤੁਸੀਂ ਹੁਣ ਦੇਖ ਲਓ ਦਿਨ ਦਿਹਾੜੇ ਤਾਂ ਲੁੱਟਾਂ ਹੋਈ ਜਾਂਦੀਆਂ ਜੀ ਇਹਦਾ ਰਾਜ਼ ਨੂੰ ਚਲੋ ਉਹਨ ਕੀthi ਹੈ ਕਿ ਦਿਨ ਦਿਹਾੜੇ ਹੋਈ ਜਾਂਦੀਆਂ ਜੀ ਉਹ ਸਾਨੂੰ ਸੂਤਰਾਂ ਤੋਂ ਵੀ ਪਤਾ ਲੱਗਿਆ ਸੀਗਾ ਪੁਲਿਸ ਕਹਿ ਕੇ ਗਈ ਹੈ ਕਿ ਤੁਸੀਂ ਕਿਸੇ ਮੀਡੀਆ ਵਿੱਚ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਉਹ ਨਹੀਂ ਨਹੀਂ ਐਦਾਂ ਦਾ ਕੁਝ ਨਹੀਂ ਹੈਗਾ ਜੀ ਐਦਾਂ ਦੀ ਕੋਈ